ਪੰਜਾਬ ਦੇ ਸਪੋਰਟਸ ਮਿਨਿਸਟਰ ਮੀਤ ਹੇਰ ਜੀ ਦਾ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਪੰਜਾਬ ਦੇ ਇੰਟਰਨੈਸ਼ਨਲ ਜਿਹੜੇ ਖਿਡਾਰੀ ਸੀ ਉਹਨਾਂ ਨੂੰ ਪੀਸੀਐਸ ਤੇ ਪੀਪੀਐਸ ਦੀਆਂ ਨੌਕਰੀਆਂ ਦਿੱਤੀਆਂ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ, ਵਧਾਈ ਦੇ ਪਾਤਰ ਨੇ। ਪਰ ਇੱਕ ਸਪੋਰਟਸ ਪਾਲਿਸੀ ਜਿਹੜੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਬਣੀ, ਉਹਦੇ ਵਿੱਚ ਇੱਕ ਲਾਈਨ ਪਾਈ ਗਈ ਵੀ ਹਰ ਇੱਕ ਜਿਹੜਾ ਸਪੇਅਰ ਖਿਡਾਰੀ ਹੈ ਜਿਹੜਾ ਬਾਹਰ ਬੈਠਾ ਹੁੰਦਾ, ਉਸ ਨੂੰ ਪੈਂਤੀ ਪਰਸੈਂਟ ਜਿਹੜਾ ਪਲੇ ਕਰਨਾ ਜ਼ਰੂਰੀ ਹੈ। ਤੇ ਇਹ ਜਿਹੜੀ ਬੱਚਿਆਂ ਦਾ ਇਹਦੇ ਵਿੱਚ ਨੁਕਸਾਨ ਹੋ ਰਿਹਾ, ਕਿਉਂਕਿ ਗ੍ਰੈਡੇਸ਼ਨ ਦੇ ਵਿੱਚ ਕੋਈ ਵੀ ਕੋਚ ਜਿਹੜਾ ਸਾਹਿਬਾਨ ਆ ਉਹ ਲਿਖ ਕੇ ਦੇਣ ਨੂੰ ਤਿਆਰ ਨਹੀਂ। ਸੋ ਅੱਗੇ ਬੱਚਿਆਂ ਦੀ ਐਡਮਿਸ਼ਨਾਂ ਹੋਣਗੀਆਂ ਸੀਪੀਐਡ, ਬੀਪੀਐਡ, ਐਨਆਈਐਸ ਦੇ ਵਿੱਚ, ਤੇ ਉਹਦੇ ਵਿੱਚ ਲੋੜ ਪਵੇਗੀ। ਸੋ ਇਸ ਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ ਕਿ ਜਿਹੜਾ ਸਪੇਅਰ ਖਿਡਾਰੀ ਬਾਹਰ ਬੈਠਾ ਹੁੰਦਾ ਉਹ ਕੋਚਾਂ ਦੀ ਸਹਿਮਤੀ ਦੇ ਨਾਲ ਹੀ, ਕਿਉਂਕਿ ਕਈ ਵਾਰੀ ਕੀ ਹੁੰਦਾ, ਕੋਈ ਇੱਕ ਸਾਈਡ ਤੇ ਕੋਈ ਕਾਰਨਰ ਖੇਡਦਾ, ਕੋਈ ਸੈਂਟਰ ਖੇਡਦਾ, ਤਾਂ ਉਹਦਾ ਸਬਸਟੀਟਿਊਟ ਜਿਹੜਾ ਖਿਡਾਰੀ ਰੱਖਿਆ ਜਾਂਦਾ ਵੀ ਜੇ ਹਿੱਟਰ ਦੇ ਨਾਲ ਸੱਟ ਲੱਗ ਜੇ ਤਾਂ ਉਹਦਾ ਦੂਜਾ ਜਿਹੜਾ ਬੰਦਾ ਉਹਦੀ ਆਪਸ਼ਨ ਰੱਖੀ ਜਾਂਦੀ ਹੈ। ਸੋ ਇਹਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ ਕਿ ਜਿਹੜੇ ਖਿਡਾਰੀਆਂ ਦਾ ਗ੍ਰੈਡੇਸ਼ਨ ਦੇ ਵਿੱਚ ਖੜੋਤ ਆਈ ਹੈ ਉਹ ਨਾ ਆਵੇ। ਸੋ ਮੈਂ ਮੰਤਰੀ ਸਾਹਿਬ ਉੱਠ ਕੇ ਚਲੇ ਗਏ, ਜਿਹੜੀ ਪੈਂਤੀ ਪਰਸੈਂਟ ਪਲੇ ਕਰਨਾ ਜ਼ਰੂਰੀ ਹੈ, ਸੋ ਇਸ ਰੋਕ ਨੂੰ ਜਿਹੜਾ ਹਟਾਇਆ ਜਾਵੇ ਤੇ ਸਾਡੇ ਜਿਹੜੇ ਖਿਡਾਰੀਆਂ ਦਾ ਹੱਕ ਜਿਹੜਾ ਜੋ ਖੇਡ ਕੇ ਆਉਂਦੇ ਨੇ ਉਹਨਾਂ ਦੀ ਗ੍ਰੈਡੇਸ਼ਨ ਕਰਕੇ ਉਹ ਅੱਗੇ ਐਡਮਿਸ਼ਨਾਂ ਲੈ ਸਕਣ, ਅੱਗੇ ਕੋਰਸਾਂ ਦੇ ਵਿੱਚ ਸਪੋਰਟਸ ਪਾਲਿਸੀ ਦੇ ਵਿੱਚ ਖਿਡਾਰੀ ਜਿਹੜਾ ਫਾਇਦਾ ਲੈ ਸਕਣ।
Thank you, thank you.
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਜੀ।
Sandeep Jakhar ji.
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਸਾਡੇ ਅਬੋਹਰ ਜਿਹੜੀ ਪੱਕਾ ਸੀਡ ਫਾਰਮ ਪੰਚਾਇਤ ਹੈ ਸਪੀਕਰ ਸਾਹਿਬ, ਤੇ ਉੱਥੇ ਲਗਭਗ ਪੰਦਰਾਂ ਪਰਿਵਾਰ ਸਪੀਕਰ ਸਾਹਿਬ ਪਿਛਲੇ ਦੋ ਮਹੀਨੇ ਤੋਂ ਧਰਨੇ ਤੇ ਬੈਠੇ ਹੈ। ਐਂਡ ਵਜ੍ਹਾ ਆ ਹੈ ਸਪੀਕਰ ਸਾਹਿਬ ਵੀ ਉੱਥੇ ਨੈਸ਼ਨਲ ਹਾਈਵੇ ਨਿਕਲਣਾ ਹੈ ਤੇ ਸਿਰਫ ਵੀਹ ਕਿੱਲੇ ਪੈਲੀ ਹੈ ਸਪੀਕਰ ਸਾਹਿਬ। ਤੇ ਆ ਜਿਹੜਾ ਪਰਿਵਾਰ ਹੈ, ਇਹ ਪਰਿਵਾਰ ਹੈ, ਜਿਹੜੀ ਸਾਰੀ ਪੰਚਾਇਤ ਹੈ, ਪੰਜਾਹ ਸਾਲਾਂ ਤੋਂ ਸਰਕਾਰ ਨੇ ਪੰਚਾਇਤ ਵੀ ਬਣਾਤੀ, ਉੱਥੇ ਫੰਡ ਵੀ ਜਾਰੀ ਹੁੰਦੇ, ਉੱਥੇ ਸਕੂਲ ਵੀ ਹੈ, ਉਹਨਾਂ ਕੋਲੇ ਆਧਾਰ ਕਾਰਡ ਵੀ ਹੈ, ਬਿਜਲੀ ਦੇ ਕਨੈਕਸ਼ਨ ਵੀ ਹੈ। ਪਰ ਜਿਹੜੀ ਆ ਪੈਸੇ ਆਣੇ ਹੈ, ਜਿਹੜੀ ਅਕਵਾਇਰ ਹੋਈ ਹੈ ਪੈਲੀ ਆ, ਜਿਹੜੀ ਐਨ ਐਚ ਏ ਆਈ ਹੈ, ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਪੈਸੇ ਦੇਣਗੇ, ਕਿਉਂਕਿ ਉਸ ਜਿਹੜੀ ਪੈਲੀ ਹੈ ਉਹ ਪੰਜਾਬ ਸਰਕਾਰ ਦੀ ਹੈ। ਤੇ ਮੇਰੀ ਸਰਕਾਰ ਤੋਂ ਆ ਗੁਜ਼ਾਰਿਸ਼ ਹੈ, ਪੰਜਾਹ ਸਾਲਾਂ ਤੋਂ ਪਰਿਵਾਰ ਉੱਥੇ ਬੈਠੇ ਹੈ, ਤੇ ਐਜ I am sure Punjab ਦੇ ਵਿੱਚ ਹੋਰ ਵੀ ਥਾਂ ਬੰਦੇ ਬੈਠੇ ਹੋਣੇ ਜਿਹੜੀ ਮਾਲਕਾਨਾ ਹੱਕ ਉਹਨਾਂ ਕੋਲੇ ਨਹੀਂ ਹੈ, ਪੰਜਾਹ ਸਾਲ ਤੋਂ ਉੱਥੇ ਜਿਹੜੇ ਬੈਠੇ ਹੈ। ਜਿਹੜਾ ਪਹਿਲੀ ਰਿਕੁਐਸਟ ਮੇਰੀ ਆ ਹੈ, ਜਿਹੜਾ ਐਨ ਐਚ ਏ ਆਈ ਤੋਂ ਜਿਹੜਾ ਪੈਸਾ ਆਊਗਾ, ਪੈਲੀ ਦਾ ਜਿਹੜਾ ਪੈਸਾ ਪੰਜਾਬ ਸਰਕਾਰ ਨੂੰ ਆਊਗਾ, ਉਹ ਉਹਨਾਂ ਪਰਿਵਾਰਾਂ ਨੂੰ ਦਿੱਤਾ ਜਾਣ ਤੇ ਇੱਕ ਪਾਲਿਸੀ ਲੈ ਕੇ ਆਓ ਵੀ ਜਿਹੜੇ ਪੰਜਾਹ ਪੰਜਾਹ ਸਾਲਾਂ ਤੋਂ ਪਰਿਵਾਰ ਬੈਠੇ ਹੈ ਉਹਨਾਂ ਨੂੰ ਆਪਾਂ ਮਾਲਕਾਨਾ ਹੱਕ ਦਈਏ। ਆਪਾਂ ਪੰਚਾਇਤਾਂ ਵੀ ਬਣਾਤੀ, ਸਾਰੇ ਅਧਿਕਾਰ ਦੇਤੇ, ਪਰ ਮਾਲਕਾਨਾ ਹੱਕ ਆਪਾਂ ਉਹਨਾਂ ਨੂੰ ਨਹੀਂ ਦੇ ਰਹੇ। Thank you speaker Sahib.